ਦੇਸ਼ ਦੇ ਇੰਨੇ ਸਾਲ ਦੀ ਆਜ਼ਾਦੀ ਤੋਂ ਬਾਅਦ ਫੇਰ ਵੀ ਕਈ ਪਿੰਡਾਂ ਦੀਆਂ ਸੜਕਾਂ ਟੁੱਟੀਆਂ ਹੋਈਆਂ ਦੇਖਣ ਨੂੰ ਮਿਲ ਜਾਂਦੀਆਂ ਨੇ, ਜਿਨ੍ਹਾਂ ਦੇ ਹਾਲਾਤ ਬਹੁਤ ਮਾੜੇ ਨੇ, ਜਿਨ੍ਹਾਂ ਤੇ ਗੱਡੀ ਮੋਟਰਸਾਈਕਲ ਚਲਾਉਣਾ ਕਿਸੇ ਖਤਰੇ ਤੋਂ ਘੱਟ ਨਹੀਂ ਹੁੰਦਾ। ਜਾਂ ਤਾਂ ਗੱਡੀ ਟੁੱਟਦੀ ਹੈ ਜਾਂ ਤਾਂ ਤੁਹਾਡੇ ਹੱਥ ਪੈਰ ਟੁੱਟਦੇ ਨੇ। ਤੇ ਜੇ ਇਹ ਪਾਸੇ ਜੇ ਕਿਤੇ ਸੜਕ ਬਣਨ ਲੱਗਦੀ ਹੈ ਤੇ ਰੱਬ ਦੀ ਕਿਰਪਾ ਨਾਲ ਜੇ ਉਸਦਾ ਠੇਕੇਦਾਰ ਜਾਂ ਸਰਕਾਰ ਦੇ ਵਿੱਚ ਕੋਈ ਇਦਾਂ ਦਾ ਘਪਲਾ ਹੋ ਜਾਵੇ ਕਿ ਉਹ ਸੜਕ ਬਣ ਤਾਂ ਰਹੀ ਹੁੰਦੀ ਆ, ਪਰ ਨਾਮ ਮਾਤਰੇ ਬਣ ਰਹੀ ਹੁੰਦੀ ਆ, ਇੱਕ ਫੋਟੋ ਖਿੱਚ ਕੇ ਬਸ ਉੱਤੇ ਦਿਖਾਉਣ ਖਾਤਰ ਬਣ ਰਹੀ ਹੁੰਦੀ ਆ ਕਿ ਆਹ ਦੇਖੋ ਅਸੀਂ ਸੜਕ ਬਣਾਤੀ, ਆਪਣਾ ਕੰਮ ਅਸੀਂ ਪੂਰਾ ਕਰ ਚੁੱਕੇ ਹਾਂ। ਪਰ ਜੋ ਸੜਕ ਦੇ ਹਾਲਾਤ ਹੁੰਦੇ ਨੇ, ਉਹ ਤਾਂ ਤੁਹਾਨੂੰ ਪਿੰਡ ਦੇ ਉੱਥੇ ਦੇ ਲੋਕਲ ਆਮ ਲੋਕ ਹੀ ਦੱਸ ਸਕਦੇ ਨੇ। ਤੇ ਤੁਸੀਂ ਦੇਖ ਸਕਦੇ ਹੋ ਨਾਲ ਵੀਡੀਓ ਦੇ ਵਿੱਚ ਕਿਵੇਂ ਸੜਕ ਦਾ ਬੁਰਾ ਹਾਲ ਹੋਇਆ ਪਿਆ। ਕਹਿਣ ਨੂੰ ਤਾਂ ਇਹ ਨਵੀਂ ਸੜਕ ਆ, ਹਲੇ ਕੁਝ ਕੁ ਘੰਟੇ ਹੀ ਹੋਏ ਹੋਏ ਹੋਣੇ ਆ ਬਣਾਈ ਹੋਈ ਨੂੰ, ਤੇ ਦੇਖ ਸਕਦੇ ਹੋ ਕਿਵੇਂ ਹੱਥਾਂ ਨਾਲ ਹੀ ਟੁੱਟ ਰਹੀ ਹੈ, ਜਿਵੇਂ ਕਿਸੇ ਨੇ ਸੜਕ ਦੇ ਉੱਤੇ ਕੋਈ ਚਾਦਰ ਪਾਈ ਹੁੰਦੀ ਹੈ ਤੇ ਚਾਦਰ ਨੂੰ ਹੱਥਾਂ ਨਾਲ ਚੱਕਿਆ ਜਾਂਦਾ, ਉਸ ਤਰੀਕੇ ਨਾਲ ਹੱਥਾਂ ਨਾਲ ਟੁੱਟ ਰਹੀ ਹੈ।
ਆ ਜੀ ਪਿੰਡ ਬਜਾਜ ਤੋਂ ਫਤਿਹਪੁਰ ਨੂੰ ਜਾਂਦੀ ਸੜਕ ਜਿਹੜੀ ਨਵੀਂ ਬਣੀ ਹੈ ਜੀ। ਆ ਵੇਖ ਸਕਦੇ ਹੋ ਤੁਸੀਂ ਕਿੰਨਾ ਕੁ ਮਾਲ ਪਾਇਆ ਜੀ।
ਅੱਧਾ ਇੰਚ।
ਅੱਧਾ ਇੰਚ ਵੀ ਨਹੀਂ ਮਾਲ, ਅੱਧਾ ਇੰਚ ਵੀ ਨਹੀਂ ਪੂਰਾ।
ਹੱਥ ਨਾਲ ਹੀ ਸਾਰੀ ਪੁੱਟ।
ਹੱਥ ਨਾਲ ਹੀ ਪੁੱਟ ਲਓ ਭਾਵੇਂ ਸਾਰੀ। ਮਾਲ ਹੀ ਨਹੀਂ ਪਾਇਆ ਉੱਤੇ ਕੱਖ ਵੀ।
ਆ ਤੇਲ ਵਿੱਚ।
ਆਪ ਹਿਸਾਬ ਲਾ ਲਓ ਇਹ ਕਿੰਨਾ ਕੁ ਟਾਈਮ ਕੱਢੇਗੀ। ਜਿੰਨੀ ਮਰਜ਼ੀ ਪੱਟੀ ਜਾਓ, ਹੱਥ ਨਾਲ ਪੱਟੀ ਜਾ। ਆ ਇੰਨਾ ਕੁ ਮਾਲ ਜੀ ਸਿਰਫ ਜੀ।
ਸਾਰੀ ਭਾਵੇਂ ਹੱਥ ਨਾਲ ਪੁੱਟ ਦੋ ਸੜਕ ਵਾਲੀ।
ਇਹ ਜਿਹੜੀ ਪਿੰਡ ਬਜਾਜਾ ਤੋਂ ਪਿੰਡ ਫਤਿਹਪੁਰ ਟਾਂਡੀ ਨੂੰ ਲੰਘਦੀ ਅੱਗੇ ਨੂੰ, ਤੇ ਸਾਰੀ ਸੜਕ ਦਾ ਇਹ ਹਾਲ ਹੈ। ਮਾਲ ਹੀ ਨਹੀਂ ਪਾਇਆ ਕਿਤੇ ਕੱਖ ਵੀ ਥੱਲੇ।
ਤੇ ਨਾਲ ਹੀ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਇਹ ਵੀਡੀਓ ਨੂੰ ਭਗਵੰਤ ਮਾਨ ਦੇ ਏਰੀਏ ਦੇ ਵਿੱਚੋਂ, ਉਹਨਾਂ ਦੇ ਪਿੰਡ ਦੇ ਕੋਲ ਦੀ ਹੀ ਦੱਸੀ ਜਾ ਰਹੀ ਹੈ ਕਿ ਉਹਨਾਂ ਦੇ ਏਰੀਏ ਦੇ ਲਾਗੇ ਦੀ ਇਹ ਵੀਡੀਓ ਆ, ਜਿੱਥੇ ਇਹ ਇੱਕ ਪਿੰਡ ਨੂੰ ਸੜਕ ਬਣ ਰਹੀ ਆ ਤੇ ਸੜਕ ਬਣ ਕਿਵੇਂ ਰਹੀ ਆ, ਉਸ ਦੇ ਹਾਲਾਤ ਵੀ ਤੁਸੀਂ ਵੀਡੀਓ ਵਿੱਚੋਂ ਸੁਣ ਲਓ।
ਆਹ ਪਹਿਲਾਂ ਸੜਕ ਬਣਦੀ ਦੇਖ ਲਓ, ਦੁਨੀਆ ਦਾ ਕਿਹੜਾ ਇੰਜੀਨੀਅਰ, ਇਹ ਬਣ ਵੀ ਕਿੱਥੇ ਰਹੀ ਹੈ? ਸਤੌਜ ਵਾਲੇ ਮਹਾਰਾਜ, CM of Punjab ਦੇ ਪਿੰਡ ਤੋਂ 4-5 ਕਿਲੋਮੀਟਰ ਦੂਰ। ਆਹ ਦੇਖ ਲਓ, ਐਈਂ ਥੱਲੇ ਹੀ ਭੂੰਜੀ ਪਾਈ ਜਾਂਦੇ ਨੇ ਪਤੰਦਰ, ਉੱਤੇ ਬਜਰੀ ਗਰਮ ਕਰਕੇ, ਲੁੱਕ ਗਰਮ ਕਰਕੇ। ਨਾ ਸਾਈਡ ਤੇ ਲੋਕ ਇੱਟਾਂ ਲੱਗਦੀਆਂ ਨਹੀਂ, ਉਹ ਇੱਟਾਂ ਨੇ ਬਸ। ਆਹ ਦੇਖ ਲਓ, ਆਹ ਤੁਹਾਡੇ ਸਾਹਮਣੇ ਅੱਗੇ ਅੱਗੇ ਦੇਖੀ ਚਲੋ ਕਿਵੇਂ ਬਣਾਉਂਦੇ ਨੇ, ਐਈਂ ਬਣਾਈ ਜਾਂਦੇ ਨੇ ਬਸ, ਉੱਤੇ ਉਹ ਕਵਰ ਜਿਹਾ ਪਾ ਦਿੰਦੇ ਨੇ, ਕੋਪਿੰਗ ਜਿਹੀ ਕਰ ਦਿੰਦੇ ਨੇ। ਚੱਲ ਮੇਰੇ ਭਾਈ, ਕੀ ਕਰੀਏ ਯਾਰ। ਆਹ ਦੇਖ ਲੈ, ਇਹ ਆ ਬਾਈ ਕੱਢ ਕੇ ਦਿਖਾਉਂਦਾ ਰੇਤਾ ਬਜਰੀ, ਇਹਦੇ ਉੱਤੇ ਐਈਂ ਪਾ ਦੇਣਗੇ। ਐਈਂ ਸਾਡੀ ਮਾਨਸਾ ਵਾਲੀ ਬਣੀ ਹੈ। ਜੇ ਮੈਂ ਉਹਦੀ ਵੀਡੀਓ ਪਾਈ ਤਾਂ ਮੇਰੇ ਬਾਰ ਚ ਬਣਾਉਣ ਆ ਗਏ, ਹਨਾ। ਆਹ ਦੇਖ ਲਓ, ਆਹ ਹਾਲ ਹੈ ਜੀ ਵਿਕਾਸ। ਇਹ ਕਿੰਨੇ ਦਿਨ ਕੱਟ ਜਾਣਗੀਆਂ ਸੜਕਾਂ? ਆਹ ਬਣਦੀ ਦਿਖਾਤੀ ਲੈ ਵਾਲੇ ਕਹਿੰਦੇ ਜੀ ਪਹਿਲਾਂ ਨਹੀਂ। ਇਹਦੀ ਜਾਂਚ ਕੀ ਜਾਂਚ ਕਰੂਗਾ ਜੀ? ਕਿੰਨੇ ਠੇਕੇਦਾਰ ਨੂੰ ਕਹਿਣੇ ਆ, ਠੇਕੇਦਾਰ ਸੱਚਾ ਠੇਕੇਦਾਰ ਕਹਿੰਦਾ ਬਈ ਉੱਪਰੋਂ ਬੋਰੀ ਚੱਲਦੀ ਹੈ, ਸਾਡੇ ਕੋਲ ਤਾਂ ਮੁੱਠੀ ਪਹੁੰਚਦੀ ਹੈ ਰਾਹ 'ਚ ਵੱਡੀ। ਸਭ ਤੋਂ ਪਹਿਲਾਂ ਤਾਂ ਜਿਹੜਾ ਜਿਹੜਾ ਪਹਿਲਾਂ ਹੁੰਦਾ ਉਹ ਕੱਢ ਲੈਂਦਾ ਅੱਧੀ ਬੋਰੀ, ਉਸ ਤੋਂ ਬਾਅਦ ਗਾਹਾਂ ਵੜਦੀ ਵੜਦੀ ਬਾਟੀ ਤੱਕ, ਫਿਰ ਗਾਹਾਂ ਆਉਂਦੀ ਆਉਂਦੀ ਆਉਂਦੀ। ਸਾਡੇ ਕੋਲ ਤਾਂ ਮੁੱਠੀ ਆਉਂਦੀ ਹੈ, ਅਗਲਾ ਮੁੱਠੀ 'ਚੋਂ ਅਸੀਂ ਅੱਧੀ ਮੁੱਠੀ ਲਾ ਦਿੰਦੇ ਆ, ਕੋਈ ਪਰਵਾਹ ਹੀ ਨਹੀਂ ਯਾਰ। ਇਹਨਾਂ ਤੇ ਕੀ ਕੇਸ ਹੋਣੇ ਚਾਹੀਦੇ ਨੇ? ਇਕੱਲੇ ਠੇਕੇਦਾਰ ਤੇ ਨਹੀਂ, ਸਭ ਜਿੰਨੇ ਵਿੱਚ ਮਿਲੇ ਹੋਣੇ ਚਾਹੀਦੇ ਆ। ਵਿਕਾਸ ਦੇਖ ਲਓ ਇਹਨਾਂ ਦਾ। ਆਹ ਤਾਂ ਹੱਥਾਂ ਨਾਲ ਭੋਰਤੀ ਆ, ਹੁਣ ਫੇਰ ਹੱਥਾਂ ਨਾਲ ਭੁਰਜੂ। ਆਹ ਬਾਈ ਦੇਖ ਲਓ, ਮੈਂ ਭੋਰਤੀ ਉੱਦੇ। ਇਹਦੀ ਜਾਂਚ ਹੋਣੀ ਚਾਹੀਦੀ, ਇਹਨਾਂ ਤੇ ਕੇਸ ਲੱਗਣੇ ਚਾਹੀਦੇ ਨੇ।